ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ palak chicken. ਸਰਦੀਆਂ ਦੇ ਮੌਸਮ ਦੇ ਵਿੱਚ palak chicken ਖਾਣ ਦਾ ਵੱਖਰਾ ਹੀ ਨਜ਼ਾਰਾ ਵਾ। ਤੇ ਚਲੋ ਅੱਜ ਅਸੀਂ ਰੈਸਪੀ ਸ਼ੇਅਰ ਕਰਦੇ ਤੁਹਾਡੇ ਨਾਲ palak chicken ਦੀ।
ਪਾਲਕ ਨੂੰ ਅਸੀਂ 5 ਤੋਂ 7 ਵਾਰੀ ਧੋ ਲਿਆ ਵਾ ਚੰਗੀ ਤਰ੍ਹਾਂ, ਪਹਿਲੇ ਸਾਫ਼ ਕਰਕੇ, ਡੰਡੀਆਂ ਇਹਦੀਆਂ ਉਤਾਰ ਕੇ, ਪੱਤੇ ਅਲੱਗ ਕਰਕੇ। ਤੇ ਮੀਨੂ ਨੇ ਤੇ 5 ਤੋਂ 7 ਵਾਰੀ ਧੋਤਾ ਵਾ ਤੇ ਮੈਂ ਰੋਕ ਲਿਆ ਸੀ, ਵੈਸੇ ਹਜੇ ਹੋਰ ਮੂਡ ਸੀਗਾ ਇਹਦਾ 5 ਤੋਂ 10 ਵਾਰੀ ਹੋਰ ਧੋਣ ਦਾ। ਤੇ ਹੁਣ ਅਸੀਂ ਇਹਨੂੰ ਬੋਇਲ ਕਰਾਂਗੇ। ਬੋਇਲ ਕਰਨ ਲਈ ਅਸੀਂ ਇੱਕ ਪਤੀਲੇ ਦਾ ਯੂਜ਼ ਕਰਾਂਗੇ। ਹੁਣ ਅਸੀਂ ਵੀ ਇੱਕ ਪਤੀਲੇ 'ਚ ਲਿਆ ਵਾ ਪਾਣੀ, ਇਹਨੂੰ ਪਹਿਲੇ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ, ਫਿਰ ਇਹ 'ਚ ਪਾਵਾਂਗੇ ਅਸੀਂ ਪਾਲਕ। ਇਹਦੇ ਪਾਣੀ ਹੋ ਗਿਆ ਸਾਡਾ ਗਰਮ ਤੇ ਹੁਣ ਇਹਦੇ 'ਚ ਪਾਵਾਂਗੇ ਅਸੀਂ ਪਾਲਕ। ਪਾਣੀ ਜ਼ਿਆਦਾ ਨਹੀਂ, 1 ਤੋਂ 2 ਮਿੰਟ ਅਸੀਂ ਇਹਨੂੰ ਹੋਰ ਉਬਾਲਾਂਗੇ ਪਾਲਕ ਨੂੰ ਪਾਣੀ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਠੰਡੇ ਪਾਣੀ 'ਚ ਧੋ ਕੇ ਤੇ ਠੰਡਾ ਕਰਕੇ ਉਸ ਤੋਂ ਬਾਅਦ ਕਰਾਂਗੇ ਇਹਨੂੰ ਗ੍ਰਾਈਂਡ ਤੇ ਬਣਾਵਾਂਗੇ ਇਹਦੀ ਪੇਸਟ। ਇੱਧਰ ਪਾਲਕ ਸਾਡੀ ਹੁਣ ਉਬਲ ਚੁੱਕੀ ਆ, ਹੁਣ ਇਹਨੂੰ ਅਸੀਂ ਠੰਡੇ ਪਾਣੀ ਨਾਲ ਧੋਵਾਂਗੇ। ਇੱਧਰ ਪਾਲਕ ਨੂੰ ਅਸੀਂ ਚੰਗੀ ਤਰ੍ਹਾਂ ਠੰਡਾ ਕਰ ਚੁੱਕੇ ਹਾਂ, ਧੋ ਵੀ ਲਿਆ ਇਹਨੂੰ, 2 ਤੋਂ 3 ਪਾਣੀ ਧੋਤਾ ਨਾ ਇਹਨੂੰ, 2 ਤੋਂ 3 ਪਾਣੀ ਅਸੀਂ ਇਹਨੂੰ ਧੋ ਲਿਆ ਵਾ। ਹੁਣ ਠੰਡੀ ਹੋ ਗਈ ਆ। ਹੁਣ ਅਸੀਂ ਕਰਾਂਗੇ ਮਿਕਸੀ ਜਾਰ 'ਚ ਟਰਾਂਸਫਰ ਤੇ ਬਣਾਵਾਂਗੇ ਇਹਦੀ ਪੇਸਟ। ਪੇਸਟ ਹੋ ਗਈ ਤਿਆਰ। ਕਲਰ ਵੇਖੋ ਕਿੰਨਾ ਸੋਹਣਾ ਆਇਆ। ਚਿਕਨ ਬਣਾਉਣ ਲਈ ਅਸੀਂ ਲਿਆ 4 ਪਿਆਜ਼ ਮੀਡੀਅਮ ਸਾਈਜ਼, 3 ਟਮਾਟਰ, ਥੋੜ੍ਹਾ ਜਿਹਾ ਲਸਣ ਅਤੇ ਅਦਰਕ ਅਤੇ ਨਾਲ ਲਈਆਂ ਨੇ 3 ਤੋਂ 4 ਹਰੀਆਂ ਮਿਰਚਾਂ। ਅਤੇ ਇਹਨਾਂ ਨੂੰ ਹੁਣ ਅਸੀਂ ਰਫਲੀ ਚੌਪ ਕਰਕੇ ਰੱਖਾਂਗੇ, ਠੀਕ ਹੈ। ਪਿਆਜ਼ ਰਫਲੀ ਚੌਪ ਕਰ ਰਹੇ ਹਾਂ। ਇਸੇ ਤਰ੍ਹਾਂ ਟਮਾਟਰ ਉਹ ਵੀ ਰਫਲੀ ਚੌਪ ਕਰਕੇ ਰੱਖਾਂਗੇ। ਅਸੀਂ ਲਿਆ ਵਾ ਅੱਧਾ ਕਿਲੋ ਚਿਕਨ ਅਤੇ ਚਿਕਨ ਨੂੰ ਬਣਾਉਣ ਤੋਂ ਪਹਿਲੇ ਅਸੀਂ ਇਹਨੂੰ ਕਰਾਂਗੇ ਮੈਰੀਨੇਟ। ਅਤੇ ਉਹਦੇ ਲਈ ਅਸੀਂ ਪਾਵਾਂਗੇ ਇਹਦੇ 'ਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਹਲਦੀ, ਨਾਲ ਪਾਵਾਂਗੇ ਅਸੀਂ ਥੋੜ੍ਹੀ ਜਿਹੀ ਕਾਲੀ ਮਿਰਚ, ਕਾਲੀ ਮਿਰਚ ਪਾਊਡਰ ਅਤੇ ਅਦਰਕ ਲਸਣ ਦਾ ਵੈਸੇ ਪੇਸਟ ਪਾ ਲਓ, ਅਸੀਂ ਵੈਸੇ ਚੌਪ ਕਰਕੇ ਰੱਖਿਆ ਸੀ, ਉਹ ਪਾ ਰਹੇ ਹਾਂ। ਹੁਣ ਇਹਨੂੰ ਅਸੀਂ ਕਰ ਲਾਂਗੇ ਮਿਕਸ।
ਮਿਕਸ ਕਰਕੇ ਇਹਨੂੰ ਅਸੀਂ ਰੱਖਾਂਗੇ ਅੱਧਾ ਘੰਟਾ, ਤਾਂ ਕਿ ਮਸਾਲੇ ਚੰਗੀ ਤਰ੍ਹਾਂ ਇਹਦੇ ਅੰਦਰ ਮਿਕਸ ਹੋ ਜਾਣ। ਠੀਕ ਹੈ, ਹੁਣ ਅੱਧੇ ਘੰਟੇ ਲਈ ਅਸੀਂ ਇਹਨੂੰ ਰੱਖਾਂਗੇ ਰੈਸਟ 'ਤੇ। ਸਭ ਤੋਂ ਪਹਿਲੇ ਅਸੀਂ ਲਵਾਂਗੇ ਤੇਲ। ਕੁਕਿੰਗ ਆਇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਰਿਫਾਈਨਡ ਜਾਂ ਸਰਸੋਂ ਦਾ ਤੇਲ। ਅਸੀਂ ਬਣਾ ਰਹੇ ਹਾਂ ਸਰਸੋਂ ਦੇ ਤੇਲ 'ਚ। ਇਹਦੇ ਵਿੱਚ ਅਸੀਂ ਪਾਵਾਂਗੇ 2 ਤੇਜ ਪੱਤੇ, ਇੱਕ ਮੋਟੀ ਇਲਾਚੀ। ਹਰੀ ਇਲਾਚੀ ਖਤਮ ਹੋ ਗਈ। ਸਾਡੇ ਕੋਲ ਹਰੀ ਇਲਾਚੀ ਅੱਜ ਖਤਮ ਹੈ, ਤੇ ਤੁਸੀਂ ਹਰੀ ਇਲਾਚੀ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਹੁਣ ਅਸੀਂ ਇਹਦੇ 'ਚ ਪਾਵਾਂਗੇ ਰਫਲੀ ਚੌਪ ਕੀਤੇ ਹੋਏ ਪਿਆਜ਼। ਇਹਨਾਂ ਨੂੰ ਭੁੰਨਾਂਗੇ ਅਸੀਂ ਜਿੰਨੀ ਦੇਰ ਤੱਕ ਲਾਈਟ ਬਰਾਊਨ ਨਹੀਂ ਹੋ ਜਾਂਦੇ, ਲਾਈਟ ਗੋਲਡਨ ਬਰਾਊਨ। ਥੋੜ੍ਹਾ ਜਿਹਾ ਅਸੀਂ ਇਹਦੇ 'ਚ ਪਾ ਰਹੇ ਹਾਂ ਨਮਕ, ਕਿਉਂਕਿ ਨਮਕ ਨਾਲ ਪਿਆਜ਼ ਜਲਦੀ ਗਲ ਜਾਂਦੇ, ਇਸ ਕਰਕੇ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ। ਪਿਆਜ਼ ਸਾਡੇ ਹੋ ਗਏ ਲਾਈਟ ਗੋਲਡਨ ਬਰਾਊਨ। ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਅਦਰਕ, ਲਸਣ ਤੇ ਹਰੀ ਮਿਰਚ ਚੌਪ ਕੀਤੀ ਹੋਈ। ਥੋੜ੍ਹਾ ਜਿਹਾ ਕੱਚਾਪਨ ਇਹਨਾਂ ਦਾ ਦੂਰ ਹੋ ਜਾਵੇ, ਇਸ ਤੋਂ ਬਾਅਦ ਅਸੀਂ ਇਹਦੇ 'ਚ ਚਿਕਨ ਕਰਾਂਗੇ ਐਡ, ਜਿਹੜਾ ਅਸੀਂ ਮੈਰੀਨੇਟ ਕਰਨ ਲਈ ਰੱਖਿਆ ਹੋਇਆ ਸੀ। ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਚਿਕਨ। ਹੁਣ ਅਸੀਂ ਗੈਸ ਦੀ ਫਲੇਮ ਕਰ ਦਿਆਂਗੇ ਮੀਡੀਅਮ ਟੂ ਲੋ ਚਿਕਨ ਨੂੰ, ਕਿਉਂਕਿ ਅਸੀਂ ਘੱਟ ਹੀਟ 'ਤੇ ਪਕਾਉਣਾ ਵਾ ਤਾਂ ਕਿ ਇਹ ਸੌਫਟ ਸੌਫਟ ਰਵੇ। ਰੱਖ ਦੇਵਾਂਗੇ ਥੋੜ੍ਹੀ ਦੇਰ ਲਈ। ਇਹਦੇ 3 ਤੋਂ 4 ਮਿੰਟ ਹੋ ਗਏ ਸਾਨੂੰ ਚਿਕਨ ਨੂੰ ਪਕਾਉਂਦੇ ਹੋਏ। ਇੱਕ ਵਾਰੀ ਇਹਨੂੰ ਹਿਲਾ ਲਈਏ, ਥੱਲੇ ਨਾ ਲੱਗ ਜਾਵੇ।
ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਟਮਾਟਰ। ਦੁਬਾਰਾ ਤੋਂ ਢੱਕਣ ਲਗਾ ਕੇ ਥੋੜ੍ਹਾ ਟਮਾਟਰਾਂ ਨੂੰ ਪੱਕਣ ਦਈਏ ਤਾਂ ਕਿ ਚੰਗੀ ਤਰ੍ਹਾਂ ਗਲ ਜਾਣ, ਫਿਰ ਇਹਨਾਂ ਨੂੰ ਹਿਲਾਵਾਂਗੇ ਦੁਬਾਰਾ। ਟਮਾਟਰ ਤਾਂ ਭਾਫ ਨਾਲ ਹੀ ਪੱਕ ਜਾਂਦੇ ਨਾ, ਇਸ ਲਈ ਢੱਕਣ ਲਗਾ ਕੇ ਥੋੜ੍ਹੀ ਦੇਰ ਲਈ ਰੱਖਿਆ ਸੀ ਇਹਨੂੰ। ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਥੋੜ੍ਹੇ ਜਿਹੇ ਮਸਾਲੇ, ਲਾਲ ਮਿਰਚ, ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਪਾਲਕ ਜਿਹੜੀ ਅਸੀਂ ਪੇਸਟ ਬਣਾ ਕੇ ਰੱਖੀ ਹੋਈ ਸੀ। ਇਹਦੇ 'ਚ ਪਾਣੀ ਬਿਲਕੁਲ ਨਹੀਂ ਅਜੇ ਐਡ ਕਰਨਾ ਆਪਾਂ। ਹੁਣ ਅਸੀਂ ਗੈਸ ਕਰ ਦੇਣੀ ਆ ਹਾਈ ਅਤੇ ਪਾਲਕ ਨੂੰ ਪਕਾਉਣਾ ਥੋੜ੍ਹੀ ਦੇਰ ਲਈ। ਹੁਣ ਇਸ ਨੂੰ ਢੱਕਣ ਲਗਾ ਕੇ ਥੋੜ੍ਹੀ ਦੇਰ ਲਈ ਪੱਕਣ ਲਈ ਰੱਖ ਦਿੰਦੇ ਹਾਂ। 2 ਮਿੰਟ ਹਾਈ ਫਲੇਮ 'ਤੇ ਪੱਕਣ ਤੋਂ ਬਾਅਦ ਹੁਣ ਚਿਕਨ ਨੂੰ ਇੱਕ ਵਾਰੀ ਹਿਲਾ ਦਈਏ, ਥੱਲੇ ਨਾ ਲੱਗ ਜਾਵੇ। ਤੇਲ ਸਾਡਾ ਪਾਲਕ ਨੇ ਛੱਡ ਦਿੱਤਾ। ਹੁਣ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਮਿਕਸੀ ਦੇ ਜੋ ਸਾਡੀ ਪਾਲਕ ਬਚ ਗਈ, ਉਹਦੇ 'ਚ ਪਾਣੀ ਪਾ ਕੇ ਅਸੀਂ ਉਹ ਇਹਦੇ 'ਚ ਐਡ ਕਰਾਂਗੇ। ਅਤੇ ਹੁਣ ਗੈਸ ਕਰ ਦਾਂਗੇ ਅਸੀਂ ਮੀਡੀਅਮ ਅਤੇ ਇਸ ਨੂੰ ਢੱਕਣ ਲਗਾ ਕੇ ਥੋੜ੍ਹੀ ਦੇਰ ਲਈ ਪੱਕਣ ਲਈ ਰੱਖਾਂਗੇ। ਇਹ 'ਤੇ ਸਾਡੀ ਸਬਜ਼ੀ ਪੱਕਦਿਆਂ ਨੂੰ 10-15 ਮਿੰਟ ਹੋ ਗਏ ਨੇ। ਹੁਣ ਸਾਡੀ ਸਬਜ਼ੀ ਹੋ ਗਈ ਹੈ ਰੈਡੀ, ਇਹ ਦੇਖ ਸਕਦੇ ਹੋ। ਹੁਣ ਅਸੀਂ ਇਹਦੀ ਕਰਾਂਗੇ ਪਲੇਟਿੰਗ।
ਇਹ ਸੀਗੀ palak chicken ਦੀ ਰੈਸਪੀ। ਜੇ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੋ ਸਾਡੇ ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।